ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਵਿੱਚ ਦੇਰ ਰਾਤ ਬਦਮਾਸ਼ਾਂ ਦੇ ਵੱਲੋਂ ਇੱਕ ਨੌਜਵਾਨ ਨੂੰ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਤੇ ਦੱਸ ਦਈਏ ਕਿ ਖਬਰ ਅੰਮ੍ਰਿਤਸਰ ਦੇ ਵੇਰਕਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਦੇਰ ਸ਼ਾਮ ਝਗੜੇ ਦੇ ਰਾਜੀਨਾਮਾ ਦੇ ਲਈ ਨੌਜਵਾਨ ਇਕੱਠੇ ਹੋਏ ਸਨ, ਜਿਸ ਦੌਰਾਨ ਮੁੜ ਤਕਰਾਰ ਹੋ ਜਾਂਦੀ ਹੈ ਔਰ ਜਿਸ ਤੋਂ ਬਾਅਦ ਗੋਲੀਆਂ ਚੱਲ ਜਾਂਦੀਆਂ ਨੇ ਔਰ ਸਤਾਈ ਸਾਲਾਂ ਨੌਜਵਾਨ ਨੂੰ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਦੱਸ ਦਈਏ ਕੁਲਦੀਪ ਸਿੰਘ ਉਸ ਦਾ ਨਾਂ ਦੱਸਿਆ ਜਾ ਰਿਹਾ ਹੈ, ਜਿਸ ਦੇ ਉੱਤੇ ਬਦਮਾਸ਼ਾਂ ਦੇ ਵੱਲੋਂ ਕਰੀਬ ਪੰਜ ਤੋਂ ਛੇ ਫਾਇਰ ਕੀਤੇ ਗਏ ਨੇ। ਨੌਜਵਾਨ ਦੀ ਛਾਤੀ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ ਨੇ, ਜਿਸ ਦੇ ਕਾਰਨ ਮੌਕੇ ਤੇ ਹੀ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਤਸਵੀਰਾਂ ਜੋ ਨੇ ਨੌਜਵਾਨ ਦੀ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੇਖ ਸਕਦੇ ਹੋ ਪਰਿਵਾਰ ਦਾ ਜਵਾਨ ਪੁੱਤ ਸੀ ਜਿਸ ਨੂੰ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਘਰ ਦਾ ਜਵਾਨ ਪੁੱਤ ਸੀ ਕੁਲਦੀਪ ਸਿੰਘ, ਜਿਸ ਦੀ ਗੋਲੀਆਂ ਲੱਗਣ ਦੇ ਨਾਲ ਮੌਤ ਹੋ ਗਈ ਹੈ। ਤਾਂ ਉੱਥੇ ਹੀ ਮੌਕੇ ਦੇ ਉੱਤੇ ਉਸ ਦੇ ਭਰਾ ਦੇ ਵੱਲੋਂ ਦੱਸਿਆ ਗਿਆ ਕਿ ਪਹਿਲਾਂ ਕਿਸੇ ਕੁੜੀ ਦੇ ਕਾਰਨ ਝਗੜਾ ਹੋਇਆ ਸੀ, ਜਿਸ ਤੋਂ ਬਾਅਦ ਹੁਣ ਰਾਜੀਨਾਮੇ ਦਾ ਕਹਿ ਕੇ ਸਾਨੂੰ ਸੱਦਿਆ ਸੀ ਔਰ ਕਰੀਬ ਪੰਦਰਾਂ ਤੋਂ ਵੀਹ ਨੌਜਵਾਨ ਸੀ ਜਿਨ੍ਹਾਂ ਦੇ ਵੱਲੋਂ ਹਥਿਆਰ ਸੀ, ਤਾਂ ਰਾਜੀਨਾਮੇ ਦਾ ਕਹਿ ਕੇ ਸਾਨੂੰ ਬੁਲਾਇਆ ਸੀ ਔਰ ਉੱਥੇ ਹੀ ਸਾਡੇ ਦੇ ਉੱਤੇ ਹਮਲਾ ਕਰ ਦਿੱਤਾ। ਹੁਣ ਵੇਖ ਸਕਦੇ ਹੋ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਪਰਿਵਾਰ ਦੇ ਇੱਕ ਜਵਾਨ ਪੁੱਤ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਉਸ ਦੀ ਛਾਤੀ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ ਨੇ। ਤਾਂ ਵੇਖ ਸਕਦੇ ਹੋ ਅੰਮ੍ਰਿਤਸਰ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਦਿਨ ਬ ਦਿਨ ਖਰਾਬ ਹੁੰਦੀ ਨਜ਼ਰ ਆ ਰਹੀ ਹੈ। ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸ਼ਰੇਆਮ ਨੌਜਵਾਨ ਨੂੰ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਦੱਸ ਦਈਏ ਫਿਲਹਾਲ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਔਰ ਨੌਜਵਾਨਾਂ ਦੀ ਭਾਲ ਕੀਤੀ ਜਾ ਰਹੀ ਹੈ। ਪਰਿਵਾਰ ਦੇ ਵੱਲੋਂ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਔਰ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਵੀ ਕਰ ਲਿੱਤਾ ਗਿਆ ਹੈ। ਪਰਿਵਾਰ ਦਾ ਕੀ ਕਹਿਣਾ ਉਹ ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਨਾਮ ਭਾਈ ਸੁਖਦੇਵ ਸਿੰਘ ਰੱਜ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਭਾਜੀ ਵੇਰਕਾ ਕੱਲੂ ਵਾਲੇ ਪੱਤੇ।
ਤੇ ਕੀ ਆਇਆ ਸੀ ਰਾਤ?
ਰਾਤ ਭਾਜੀ ਪਹਿਲਾਂ ਮੁੰਡਾ ਹੈਗਾ ਉੱਥੇ ਆਪਣਾ, ਉਹਨੇ ਸਾਡੇ ਭਤੀਜੇ ਨੂੰ ਸੱਟਾਂ ਲਾਈਆਂ। ਫਿਰ ਉਸ ਤੋਂ ਬਾਅਦ ਸਾਨੂੰ ਫੋਨ ਕੀਤਾ, ਅਸੀਂ ਤਾਂ ਆਂਦੇ ਵੀ ਚਲੋ ਕੋਈ ਨਹੀਂ ਹੈ, ਜਿਹੜੀ ਗਲਤੀ ਹੋ ਗਈ ਹੈ ਆਪਾਂ ਮਾਫੀ ਮੰਗ ਲੈਂਦੇ, ਰਾਜ਼ੀਨਾਮਾ ਕਰ ਲੈਂਦੇ ਹਾਂ। ਸਾਨੂੰ ਰਾਜ਼ੀਨਾਮੇ ਨੂੰ ਬੁਲਾ ਕੇ ਅਤੇ ਉੱਥੇ ਦੋ ਗੱਡੀਆਂ 'ਚ ਮੁੰਡੇ ਸੀ, ਅਸੀਂ ਗੱਲਬਾਤ ਨਿਬੇੜੀ, ਕਹਿੰਦੇ ਚਲੋ ਸਵੇਰੇ ਆਪਾਂ ਬਹਿ ਕੇ ਨਿਬੇੜ ਲੈਂਦੇ ਹਾਂ। ਉਸ ਤੋਂ ਬਾਅਦ ਉਹਨਾਂ ਸਾਡੇ 'ਤੇ ਫਾਇਰਿੰਗ ਕਰ ਦਿੱਤੀ।
ਮੌਕੇ ਤੇ ਤੁਸੀਂ ਹੈਗੇ ਸੀ?
ਮੌਕੇ 'ਤੇ ਜੀ।
ਕਿੰਨੇ ਬੰਦੇ ਹੈਗੇ ਸੀ ਉਹ?
ਉਹ ਦਸ ਤੋਂ ਬਾਰਾਂ ਬੰਦੇ ਹੈਗੇ।
ਕਿੱਥੋਂ ਦੇ ਰਹਿਣ ਵਾਲੇ ਸੀ ਉਹ?
ਉਹਨਾਂ ਵਿੱਚੋਂ ਇੰਦਰਾ ਕਲੋਨੀ ਦਾ ਮੁੰਡਾ ਮੇਨ ਜਿਹੜਾ ਕਾਕਾ, ਜਿਹਦੇ ਨਾਲ ਝਗੜਾ ਹੋਇਆ ਜੇ।
ਠੀਕ ਹੈ।
ਬਾਕੀ ਇੱਕ ਮੁੰਡਾ ਨਿੱਜਰ ਨਾਂ ਦੱਸਦਾ ਸੀ, ਉਹਨਾਂ ਨਾਲ ਫੋਨ 'ਤੇ ਗੱਲ ਸਾਡੀ ਹੋਣ ਡਈ ਸੀ।
ਇਹ ਹਥਿਆਰ ਹਥਿਊਰ ਲੈ ਕੇ ਆਏ?
ਅਤੇ ਹਾਂਜੀ ਭਾਜੀ, ਉਹਨਾਂ ਅੱਠਾਂ ਅੱਠ ਪੰਜ ਸੱਤ ਤੋਂ ਅੱਠ ਹਥਿਆਰ ਸੀ ਉਹਨਾਂ ਕੋਲ।
ਤੇ ਪਹਿਲਾਂ ਕਿਹੜੀ ਗੱਲ ਤੋਂ ਝਗੜਾ ਹੋਇਆ ਸੀ?
ਪਹਿਲਾਂ ਜੀ ਕੋਈ ਇਹਨਾਂ ਦੀ ਮਿਸਟੇਕ ਹੈਗੀ, ਕੋਈ ਕਹਿੰਦਾ ਮੇਰੇ ਕੋਈ ਕੁੜੀ ਕੜੀ ਦੀ ਚੱਕਰ ਲੈ ਗਏ ਸੀ।
ਹੂੰ ਹੂੰ।
ਭਤੀਜੇ ਸਾਡੇ ਦੀ ਗੱਲ ਹੋਈ ਅਤੇ ਉਹ ਤੋਂ ਗੱਲ ਤੋਂ ਚਲੋ ਮੈਂ ਉਹਨੂੰ ਕਿਹਾ ਮੈਂ ਤੂੰ ਸਿਆਣਾ, ਉਹਨੂੰ ਸਮਝਾ ਦਿੰਦੇ ਹਾਂ ਆਪਾਂ, ਕੋਈ ਨਹੀਂ ਆ। ਉਸ ਤੋਂ ਬਾਅਦ ਭਾਜੀ ਇਹਨਾਂ ਨੇ ਉੱਥੇ ਸਾਨੂੰ ਬੁਲਾਇਆ, ਰਾਜ਼ੀਨਾਮੇ ਦੇ ਬਹਾਨੇ ਬੁਲਾ ਕੇ ਅਤੇ ਫਿਰ ਸਾਡੇ ਨਾਲ ਹਾਂ।
ਤੇ ਹੁਣ ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ ਭਾਜੀ।
ਪੁਲਿਸ ਵੱਲੋਂ ਕੀ ਕਾਰਵਾਈ ਹੋ ਰਹੀ?
ਪੁਲਿਸ ਵੱਲੋਂ ਕਾਰਵਾਈ ਹੋ ਰਹੀ, ਰਾਤ ਦੇ ਉਹਨਾਂ ਦੇ ਦੋ ਤਿੰਨ ਮੈਂਬਰ ਚੱਕੇ ਆ ਘਰ ਦੇ ਵਿੱਚੋਂ।
ਹੂੰ ਹੂੰ।
ਬਾਕੀ ਪੁਲਿਸ ਪ੍ਰਸ਼ਾਸਨ ਵਿਸ਼ਵਾਸ ਦੇ ਰਿਹਾ ਵੀ ਅਸੀਂ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਉਹ ਜਿਹੜਾ ਲੜਕਾ ਕਾਕਾ, ਉਹ ਗੈਂਗਸਟਰ ਬੰਦਾ ਆ, ਡਰੱਗਸ ਦਾ ਕੰਮ ਉਹਦਾ ਚੱਲਦਾ, ਚਿੱਟਾ ਵੇਚਦਾ ਆ, ਲੜਕੀਆਂ ਸਪਲਾਈ ਉਹ ਕਰਦਾ, ਸ਼ਹਿਰ ਹੋਟਲ ਆ, ਕੋਈ ਉਹਦਾ ਰਿਕਾਰਡ ਪੁੱਛ ਖੁਲਾ ਕੇ ਵੇਖ ਲਓ, ਜੇ ਉਹ ਸਹੀ ਹੋਊਗਾ ਉਹਦਾ ਅਸੀਂ ਕੋਈ ਕਾਰਵਾਈ ਨਹੀਂ ਕਰਾਂਗੇ।
ਠੀਕ।
ਉਹ ਬਿਲਕੁਲ ਕ੍ਰਿਮੀਨਲ ਬੰਦਾ ਆ। ਅੱਜ ਭਾਜੀ ਸਾਡੇ ਨਾਲ ਹੋਇਆ, ਭਲਕ ਨੂੰ ਕਿਸੇ ਹੋਰ ਨਾਲ ਵੀ ਹੋਊਗਾ। ਅਸੀਂ ਇਹ ਚੀਜ਼ ਨੂੰ ਚਾਹੁੰਦੇ ਹਾਂ, ਅਸੀਂ ਪੰਜਾਬ ਸਰਕਾਰ ਨੂੰ ਵੀ ਇਹ ਮੰਗ ਕਰਦੇ ਹਾਂ ਵੀ ਆਹ ਜਿਹੜੇ ਇੱਕ ਹਰ ਇੱਕ ਇਨਸਾਨ ਦੇ ਹੱਥ ਦੇ ਵਿੱਚ, ਜਦੋਂ ਰਾਤੀ ਸਾਡਾ ਝਗੜਾ ਆਇਆ, ਹਰ ਇੱਕ ਬੰਦੇ ਕੋਲ ਅਸਲਾ ਸੀ, ਇਹ ਕਿੱਥੋਂ ਆਉਣ ਡਏ ਆ? ਅਸੀਂ ਕਿਹਾ ਇਹ ਕਹਿੰਦੇ ਹਾਂ ਵੀ ਸਰਕਾਰ, ਪੰਜਾਬ ਸਰਕਾਰ ਇਸ ਚੀਜ਼ ਦੀ ਤਹਿ ਤੱਕ ਜਾਵੇ। ਅੱਜ ਕੱਲ੍ਹ ਹਰ ਇੱਕ ਬੰਦੇ ਦੇ ਕੋਲ ਅਸਲਾ ਹੈ। ਮੌਜੂਦਾ ਅਸਲਾ ਹੋਣ ਕਰਕੇ ਭਾਜੀ ਸਾਡੇ ਕੋਲ ਕੋਈ ਹੈ ਨਹੀਂ, ਅਸੀਂ ਖਾਲੀ ਉਹਨਾਂ ਨਾਲ ਸਿਰਫ ਗੱਲ ਕਰਨ ਗਏ ਹਾਂ।
ਸਰ, ਮੁੰਡੇ ਦੀ ਅਹ, ਕਿੱਥੇ ਗੋਲੀ, ਕਿੰਨੀਆਂ ਗੋਲੀਆਂ ਮਾਰੀਆਂ ਉਹਨਾਂ ਨੇ?
ਛੇ ਗੋਲੀਆਂ ਲੱਗੀਆਂ ਭਾਜੀ।
ਛੇ ਗੋਲੀਆਂ ਮਾਰੀਆਂ।
ਹਾਂਜੀ।
ਤੁਹਾਡੇ ਨਾਲ ਵੀ ਕੋਈ ਝਗੜਾ ਹੈਗਾ?
ਮੇਰੇ ਨਾਲ ਭਾਜੀ ਅਸੀਂ ਹੱਥੋਂ ਪਾਈ ਹੋਏ ਹਾਂ। ਮੇਰਾ ਬ੍ਰਦਰ ਸੀ, ਮੈਂ ਉਹਨੂੰ ਭਜਾਉਂਦਾ ਹਾਂ, ਉਹ ਮੈਨੂੰ ਭਜਾਉਂਦਾ ਸੀ। ਅਸੀਂ ਦੋਨੋਂ ਭਰਾ ਉਹਨਾਂ ਨਾਲ ਝਗੜਦੇ ਰਹੇ ਹਾਂ ਔਰ ਮੈਨੂੰ ਉਹਨਾਂ ਨੇ ਕਿਹਾ ਵੀ ਰਾਜੂ, ਅਸੀਂ ਤੇਰੇ ਵੀ ਗੋਲੀਆਂ ਮਾਰ ਦੇਣੀਆਂ, ਤੂੰ ਭੱਜ ਜਾ, ਅਸੀਂ ਤੇਰੀ ਇੱਜ਼ਤ ਕਰਦੇ ਹਾਂ। ਤਾਂ ਕਰਕੇ ਉਹਨਾਂ ਨੇ ਵੀਰ ਜੀ ਜਦੋਂ ਉਹਨਾਂ ਕੋਲੋਂ ਇੱਕੋ ਮੈਂ ਰਿਵਾਲਵਰ ਖੋਹ ਲਿਆ, ਫਿਰ ਉਹਨਾਂ ਨੇ ਚੌਂ ਪੰਜਾਂ ਨੇ ਰਿਵਾਲਵਰ ਮੇਰੇ ਉੱਤੇ ਤਾਣ ਤੇ ਵੀ ਹੁਣ ਤੂੰ ਹਟਣਾ ਕਿ ਜਾਂ ਅਸੀਂ ਤੇਰੇ ਵੀ ਮਾਰ ਕੇ। ਫਿਰ ਮੈਂ ਭਾਜੀ ਉੱਥੋਂ ਭੱਜਾ, ਮੇਰੇ ਮਗਰ ਉਹਨਾਂ ਤਿੰਨ ਫਾਇਰ ਫਾਇਰ ਕੀਤੇ ਆ, ਜਿਨ੍ਹਾਂ ਵਿੱਚੋਂ ਮੈਂ ਵੀ ਬਚ ਕੇ ਨਿਕਲਿਆ।
ਮਨਜੀਤ ਕੌਰ ਨਾਂ।
ਹਾਂਜੀ, ਜਿਹੜੇ ਲੜਕੇ ਦੀ
ਹਾਂਜੀ ਜੀ, ਮੈਂ ਮੇਰਾ ਬ੍ਰਦਰ ਸੀ ਛੋਟਾ ਸਾਰਿਆਂ ਨੂੰ, ਗੋਪੀ ਸੀ।
ਤੁਸੀਂ ਕੌਣ ਲੱਗਦੇ ਉਹਨਾਂ ਦੇ?
ਹਾਂਜੀ, ਮੈਂ ਉਹਨਾਂ ਦੀ ਭੈਣ ਵਾਂ।
ਕੀ ਹੋਇਆ ਕੀ ਸੀ?
ਇਹਨਾਂ ਦਾ ਭਾਜੀ ਰਾਤ ਨੂੰ ਕੋਈ ਝਗੜਾ ਹੋਇਆ ਮੇਰੇ ਭਤੀਜਿਆਂ ਦਾ, ਤੇ ਉਸ ਤੋਂ ਬਾਅਦ ਫੈਸਲੇ ਵਾਸਤੇ ਗਏ ਆ। ਫੈਸਲੇ ਤੇ ਗਏ ਨੂੰ ਮੇਰੇ ਭਰਾ ਨੂੰ ਦੋਨਾਂ ਨੂੰ, ਵੱਡੇ ਛੋਟੇ ਨੂੰ ਦੋਨਾਂ ਨੂੰ ਹੀ ਉਹਨਾਂ ਨੇ ਮਤਲਬ ਕਿ ਆਪਣੀ ਗ੍ਰਿਫਤ 'ਚ ਲਿਆ। ਉਹਨਾਂ ਨੇ ਗ੍ਰਿਫਤ ਤੋਂ ਬਾਅਦ ਇਹਨਾਂ ਤੇ ਫਾਇਰਿੰਗ ਵਗੈਰਾ ਕੀਤੀ ਆ, ਜਿਸ ਵਿੱਚ ਮੇਰਾ ਛੋਟਾ ਭਰਾ ਗੋਪੀ ਕੁਲਦੀਪ ਸਿੰਘ, ਉਹਦੀ ਡੈਥ ਹੋ ਗਈ ਆ। ਉਸ ਨੂੰ ਛੇ ਗੋਲੀਆਂ ਲੱਗੀਆਂ ਵਾ।
ਵਿਆਹ ਸੀ?
ਨਹੀਂ, ਕੁਆਰਾ ਸੀ ਭਾਜੀ।
ਕਿੰਨੇ ਸਾਲ ਦਾ ਸੀ?
ਸਤਾਈ ਸਾਲ ਦਾ ਇਹ।
ਕੀ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੰਗ ਅਸੀਂ ਤੇ ਇਹੋ ਕਹਿੰਦੇ, ਵੇਖੋ ਜੀ, ਸਾਡੇ ਨਾਲ ਇਨਸਾਫ ਕੀਤਾ ਜਾਵੇ, ਜੋ ਵੀ ਹੈ, ਜੋ ਸਾਡੇ ਨਾਲ ਹੋਇਆ ਅਸੀਂ ਕਹਿੰਦੇ ਵਾਂ ਕਿ ਹੋਰ ਕਿਸੇ ਨਾਲ ਨਾ ਹੋਵੇ।
ਮੇਰਾ ਨਾਮ ਸਰਦੂਲ ਸਿੰਘ ਹੈ ਜੀ। ਮੈਂ ਵੇਰਕੇ ਦਾ ਰਹਿਣ ਵਾਲਾ, ਕੱਲੂ ਵਾਲੀ ਪੱਤੀ ਦਾ। ਇਹਨਾਂ ਦਾ ਮੇਰੇ ਭਤੀਜੇ ਲੱਗਦੇ ਆ, ਇਹਨਾਂ ਦਾ ਝਗੜਾ ਹੋਇਆ ਸੀ ਪਹਿਲੋਂ ਅਤੇ ਉਹਦੇ ਸੱਟਾਂ ਸੁੱਟਾਂ ਲੱਗੀਆਂ ਸੀ ਅਤੇ ਇਹ ਮੁੰਡਾ ਮੇਰੇ ਗਏ ਦੋਵੇਂ ਮਗਰੋਂ। ਬਾਅਦ 'ਚ ਇਹਨਾਂ ਫੋਨ ਕੀਤਾ ਵੀ ਆਹ ਗੱਲ ਹੋਈ, ਸਾਡੇ ਸੱਟਾਂ ਲੱਗੀਆਂ, ਅਤੇ ਮੁੰਡੇ ਮੇਰੇ ਨੇ ਇਹ ਗੱਲ ਆਖੀ ਵੀ ਚਲੋ ਜੇ ਤੂੰ ਸੱਟੀਆਂ ਸੱਟਾਂ ਲਾਈਆਂ ਵਾ ਤਾਂ ਆ ਕਿੱਥੇ ਆਉਣਾ ਤੂੰ, ਬਹਿ ਕੇ ਗੱਲ ਕਰ। ਉਹ ਆਂਦੇ ਵੀ ਚੱਲ ਕੋਈ ਨਹੀਂ, ਜੇ ਸਾਡੇ ਕੋਲ ਹੋ ਗਈ ਆ ਤਾਂ ਅਸੀਂ ਗਲਤੀ ਮੰਨ ਲੈਂਦੇ ਹਾਂ ਅਤੇ ਆ ਜਾਓ ਰਾਜ਼ੀਨਾਮਾ ਕਰ ਲੈਂਦੇ ਹਾਂ। ਇਹਨਾਂ ਰਾਜ਼ੀਨਾਮੇ ਦੇ ਬਹਾਨੇ ਸੱਦ ਕੇ ਹੋਟਲ ਦੇ ਉੱਤੇ ਅਤੇ ਇਹਨਾਂ ਮੇਰੇ ਮੁੰਡਿਆਂ ਦੋਵਾਂ 'ਤੇ ਫੈਲ ਕੀਤੇ ਆ ਅਤੇ ਵੱਡੇ ਮੁੰਡੇ ਦਾ ਮੇਰੇ ਫੈਲ ਲੱਗਣੋਂ ਬਚ ਗਿਆ ਅਤੇ ਛੋਟਾ ਮੁੰਡਾ ਮੇਰਾ ਜਿਹੜਾ ਉਹਦੀ ਡੈੱਥ ਹੋ ਗਈ।
ਕਿੰਨੇ ਸਾਲ ਦਾ ਹੈਗਾ, ਕੀ ਉਮਰ ਹੈਗੀ?
ਸਤਾਈਆਂ ਸਾਲਾਂ ਦਾ ਜੀ।
ਵਿਆਹ ਸੀ?
ਨਹੀਂ, ਕੁਆਰਾ ਜੀ।
ਕੀ ਲੱਗਦਾ ਵੀ ਜਿਸ ਤਰ੍ਹਾਂ ਦੇ ਹਾਲਾਤ ਬਣਦੇ ਜਾ ਰਹੇ ਆ?
ਹਾਲਾਤ ਵੇਖੋ ਜੀ, ਜਿਹਦੇ ਕੋਲ ਅਸਲਾ ਵਾ ਉਹਦੀ ਚੱਲਣ ਡਈ ਆ, ਜਿਹੜੇ ਖਾਲੀ ਹੱਥੀਂ ਉਹ ਕੀ ਕਰ ਸਕਦੇ ਆ? ਅਤੇ ਉਹਨਾਂ ਕੋਲ ਸੱਤਾਂ ਅੱਠਾਂ ਜਣਿਆਂ ਦੇ ਕੋਲ ਹਥਿਆਰ ਸੀਗੇ, ਇਹ ਦੋਵੇਂ ਜਣੇ ਦੂਜੇ, ਤੁਹਾਨੂੰ ਪਤਾ ਜਦੋਂ ਗੋਲੀ ਚੱਲਦੀ ਕਿਹੜਾ ਗਾੜੀ ਖਲੋ ਗੋਲੀ ਦੇ ਖਲੋਂਦਾ। ਦੂਜੇ ਨੱਠ ਭੱਜ ਗਏ ਅਤੇ ਦੋਵੇਂ ਜਣੇ ਉੱਥੇ ਕਾਬੂ ਆ ਗਏ ਉਹਨਾਂ ਦੇ।
ਪੁਲਿਸ ਪਹੁੰਚੀ ਬਾਅਦ 'ਚ?
ਬਾਅਦ 'ਚ ਆਈ ਪੁ- ਪੁਲਿਸ ਆਈ ਉੱਥੇ।
ਕੀ ਕਾਰਵਾਈ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ?
ਪੁਲਿਸ ਵੱਲੋਂ ਕਾਰਵਾਈ ਤੇ ਉਹਨਾਂ ਰਾਤ ਆਂਦੇ ਦੋ ਤਿੰਨ ਬੰਦੇ ਉਹਨਾਂ ਦੇ ਲਿਆਂਦੇ ਫੜ ਕੇ ਤੇ ਵੇਖੋ ਅੱਗੋਂ ਕੀ ਕਾਰਵਾਈ ਕਰਦੇ ਉਹਨਾਂ ਤੇ।
ਤੁਸੀਂ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ ਜੀ?
ਅਸੀਂ ਕਾਰਵਾਈ ਇਹੋ ਹੀ ਚਾਹੁੰਦੇ ਹਾਂ ਕਿ ਅੱਜ ਵੇਖੋ ਮੇਰੇ ਬੱਚੇ ਨਾਲ ਇਸ ਤਰ੍ਹਾਂ ਹੋਇਆ ਵਾ ਤੇ ਭਲਕ ਨੂੰ ਹੋਰ ਨਾ ਕਿਸੇ ਨਾਲ ਹੋਵੇ। ਤੇ ਸਾਡੀ ਇਹੋ ਹੀ ਸਰਕਾਰ ਅਗਾੜੀ ਬੇਨਤੀ ਆ ਵੀ ਜਿਨ੍ਹਾਂ ਕੋਲ ਹਥਿਆਰ ਆ ਉਹਨਾਂ ਨੂੰ ਨੱਥ ਪਾਈ ਜਾਵੇ। ਜਿਹੜੇ ਨਜਾਇਜ਼ ਹਥਿਆਰ ਰੱਖੀ ਫਿਰਦੇ, ਅਸਲੇ ਵਾਲੇ ਨੇ ਤਾਂ ਰੱਖਣਾ ਰੱਖਣਾ, ਤੇ ਜਿਹੜੇ ਨਜਾਇਜ਼ ਹਥਿਆਰ ਰੱਖੀ ਫਿਰਦੇ ਉਹਨਾਂ ਨੂੰ ਨੱਥ ਪਾਈ ਜਾਵੇ।
ਕੱਲ ਮਿਤੀ ਤੀਹ ਪੰਜ ਪੱਚੀ ਨੂੰ ਅਹ, ਤਕਰੀਬਨ ਸਾਢੇ ਕੁ ਅੱਠ ਵਜੇ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਜਿਹੜਾ ਮੰਗਲ ਢਾਬਾ ਹੈਗਾ ਆ ਵੇਰਕਾ ਰੋਡ ਦੇ ਉੱਪਰ, ਉੱਥੇ ਕਿਸੇ ਅਹ, ਇੱਕ ਵਿਅਕਤੀ ਨੂੰ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤਾ ਗਿਆ ਹੈ। ਤੇ ਜਦੋਂ ਆਪਾਂ ਮੌਕੇ ਤੇ ਪਹੁੰਚੇ ਆ ਤੇ ਸਾਨੂੰ ਜਿਹੜਾ ਵਿਕਟਿਮ ਹੈਗਾ ਹੈ, ਉਹ ਆਇਡੈਂਟੀਫਾਈ ਹੋਇਆ ਹੈ, ਜਿਸ ਦਾ ਨਾਮ ਹੈ ਕੁਲਦੀਪ ਉਰਫ ਗੋਪੀ ਤੇ ਇਹ ਵੇਰਕਾ ਦਾ ਰਹਿਣ ਵਾਲਾ ਆ। ਤੇ ਆਪਾਂ ਇਹਨਾਂ ਦੇ ਜਿਹੜਾ ਬ੍ਰਦਰ ਸੀਗਾ ਸੁਖਦੇਵ ਸਿੰਘ ਰਾਜੂ, ਉਸ ਦੇ ਬਿਆਨਾਂ ਤੇ ਆਪਾਂ ਮੁਕੱਦਮਾ ਨੰਬਰ ਚੁਤਾਲੀ ਬਟਾ ਪੱਚੀ ਅਧੀਨ ਧਾਰਾ ਇੱਕ ਸੌ ਤਿੰਨ, ਇੱਕ ਸੌ ਇਕਾਨਵੇਂ ਤਿੰਨ, ਇੱਕ ਸੌ ਨੱਬੇ ਤੇ ਆਰਮਸ ਐਕਟ ਪੱਚੀ ਚੁਰੰਜਾ ਉਨਾਹਠ ਅਹ ਥਾਣਾ ਵੇਰਕਾ ਵਿੱਚ ਪਰਚਾ ਦਰਜ ਕੀਤਾ। ਸਰ, ਕਾਰਨ ਕੀ ਹੈ ਸਰ? ਜੀ, ਕਾਰਨ ਇਹ ਹੈ ਕਿ ਅਹ, ਜਿਹੜੀ ਸਾਡੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹਜੇ ਆਪਾਂ ਕੀਤੀ ਹੈ, ਉਸ ਵਿੱਚ ਸਾਨੂੰ ਇਹ ਅਹ, ਪਤਾ ਲੱਗਿਆ ਹੈ ਕਿ ਜਿਹੜਾ ਬੌਬੀ ਤੇ ਜਿਹੜਾ ਸ਼ੇਰਾ, ਜਿਹੜਾ ਕਿ ਵਿਕਟਿਮ ਦੇ ਚਚੇਰੇ ਭਰਾ ਹੈਗੇ ਆ, ਇਹਨਾਂ ਨੂੰ ਕਾਕਾ ਜਿਹੜਾ ਹੈਗਾ ਉਰਫ ਲਮਜੋਤ ਸਿੰਘ, ਅਹ, ਇਹਨਾਂ ਨੇ ਕਿਸੇ ਲੜਕੀ ਦੇ ਚੱਕਰ 'ਚ ਇਹਨਾਂ ਨੂੰ ਪਹਿਲਾਂ ਅਹ, ਜਿਹੜਾ ਉੱਥੇ ਹਸਪੀਟਲ ਹੈਗਾ ਆ, ਅਹ, ਪਰਮਾਨੰਦ ਹਸਪੀਟਲ ਹੈਗਾ, ਉੱਥੇ ਸੱਦਿਆ ਸੀਗਾ ਤਕਰੀਬਨ ਸਾਢੇ ਕੁ ਅੱਠ ਵਜੇ। ਫਿਰ ਉਸ ਤੋਂ ਬਾਅਦ ਇਹਨਾਂ ਵਿੱਚ ਉੱਥੇ ਬਹਿਸਬਾਜ਼ੀ ਹੋਈ, ਲੜਾਈ ਹੋਈ ਤੇ ਜਿਹੜਾ ਇਹ ਬੌਬੀ ਐਂਡ ਸ਼ੇਰਾ ਹੈਗਾ, ਇਹ ਆਪਣਾ ਡਾਕਟ ਕਢਾਉਣ ਵਾਸਤੇ ਇੱਥੇ ਪੁਲਿਸ ਸਟੇਸ਼ਨ ਵੇਰਕਾ ਆਏ। ਇਨ ਦਾ ਮੀਨ ਟਾਈਮ ਜਿਹੜਾ ਇਹਨਾਂ ਦਾ ਭਰਾ ਸੀਗਾ, ਅਹ, ਤਾਏ ਦਾ ਮੁੰਡਾ ਸੀਗਾ, ਤੇ ਇਹਨਾਂ ਨੂੰ ਫੋਨ ਆਇਆ ਕਿ ਅਹ, ਆਪਾਂ ਕਾਕੇ ਉਹਨਾਂ ਦਾ ਫੋਨ ਆਇਆ ਕਿ ਆਪਾਂ ਬਹਿ ਕੇ ਰਾਜੀਨਾਮਾ ਕਰ ਲਈਏ। ਤੇ ਜਦੋਂ ਇਹ ਆਪਣਾ ਸੁਖਦੇਵ ਸਿੰਘ, ਰਣਧੀਰ ਸਿੰਘ ਤੇ ਕੁਲਦੀਪ ਸਿੰਘ ਜਿਸ ਦੀ ਮੌਤ ਹੋਈ ਹੈ, ਇਹ ਜਦੋਂ ਉੱਥੇ ਮੌਕੇ ਤੇ ਪਹੁੰਚੇ ਸਾਢੇ ਕੁ ਦਸ ਵਜੇ ਤੇ ਉੱਥੇ ਇਹਨਾਂ ਦੀ ਫਿਰ ਤੋਂ ਝੜਪ ਹੋਈ ਆ, ਹਾਥਾਪਾਈ ਹੋਈ ਆ। ਤੇ ਇਸ ਇਸ ਦੌਰਾਨ ਜਿਹੜਾ ਅਹ, ਕਾਕਾ ਸੀਗਾ ਲ- ਅਹ, ਉਰਫ ਲੰਬੋ ਸਿੰਘ, ਇਸਨੇ ਆਪਣੇ ਪਿਸਤੌਲ ਨਾਲ ਫਾਇਰ ਕਰਦੇ ਹੋਏ ਕੁਲਦੀਪ ਸਿੰਘ ਨੂੰ ਉੱਥੇ ਹੀ ਮਰਡਰ ਕਰ ਦਿੱਤਾ। ਸਰ, ਕਿਹੜੇ ਹਿਸਾਬ ਨਾਲ ਕਹਿੰਦੇ ਛੇ ਗੋਲੀਆਂ ਚੱਲੀਆਂ ਸੀ? ਨਹੀਂ, ਜਦੋਂ ਆਪਾਂ ਡੈਡ ਬੋਡੀ ਦੀ ਆਪਾਂ ਜਦੋਂ ਗਏ ਸੀ ਉਸ ਟਾਈਮ ਸਾਡੇ ਕੋਲ ਚਾਰ ਸ਼ਾਟਸ ਦੀਆਂ ਉਹ ਸੀਗਾ, ਬਾਕੀ ਆਪਾਂ ਇਸ ਚੀਜ਼ ਨੂੰ ਵੈਰੀਫਾਈ ਕਰਾਂਗੇ। ਸਰ, ਜਿਹੜਾ ਗੋਲੀ ਚਲਾਈ ਗਈ ਪਿਸਤੌਲ ਸੀ ਜੀ? ਹਾਂਜੀ, ਇਹ ਤੇ ਗੈਰ ਲਾਇਸੈਂਸੀ ਹੈਗਾ ਜੀ, ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਉਸ ਤੋਂ ਬਾਅਦ ਆਪਾਂ ਤੁਹਾਨੂੰ ਸਰ, ਕੋਈ ਵੀਡੀਓ ਸਾਹਮਣੇ ਆਈ ਹੋਵੇ? ਨਹੀਂ, ਹਜੇ ਤੱਕ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੀ ਚੱਲਦੀ ਪਈ ਹੈ, because ਦੇਰ ਰਾਤ ਆਪਾਂ ਉੱਥੇ ਸਾਡੀ ਟੀਮ ਜਿਹੜੇ ਐਸਐਚਓ ਵੇਰਕਾ, ਮੈਂ, ਸਾਡੇ ਏਡੀਸੀਪੀ ਥ੍ਰੀ ਸਿਟੀ ਮਿਸ ਜਸਰੂਪ ਕੌਰ ਮੈਮ, ਉਹ ਵੀ ਉੱਥੇ ਸੀਗੇ। ਤੇ ਹਜੇ ਆਪਾਂ ਜਾ ਕੇ ਹੋਰ ਚੰਗੀ ਤਰ੍ਹਾਂ ਤਫਤੀਸ਼ ਕਰਾਂਗੇ, ਸੀਸੀਟੀਵੀ ਫੁਟੇਜ ਜਿਹੜੀਆਂ ਹੋਰ ਬਾਕੀ ਜਿਹੜੇ ਐਵੀਡੈਂਸ, ਉਹਨਾਂ ਨੂੰ ਚੰਗੀ ਤਰ੍ਹਾਂ ਵਾਚਾਂਗੇ ਕਿ ਆਪਾਂ ਇਸ ਨੂੰ ਜਲਦੀ ਹੀ ਮਤਲਬ ਕਿ ਟ੍ਰੇਸ ਕਰਾਂਗੇ।